ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਗੁਰੂ ਸਾਹਿਬ ਜੀ ਨੇ ਪਾਵਨ ਪਵਿੱਤਰ ਹੁਕਮ ਦੇ ਵਿੱਚ ਵੀ ਬਹੁਤ ਪਿਆਰਾ ਸ਼ਬਦ ਗੁਰੂ ਸਾਹਿਬ ਜੀ ਕਹਿੰਦੇ, ਗ੍ਰਹਿ ਰਚਨਾ ਅਪਾਰੰ ਮਨ ਬਿਲਾਸ ਸਵਾਦੰ ਰਸੈ, ਕਦਾਂਚ ਨ ਸਿਮਰੰਤ ਨਾਨਕ ਤੇ ਜੰਤ ਬਿਸ਼ਟਾਂ ਕਿਰਮ ਹੈ। ਫਿਰ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਕਿ ਜੇ ਪ੍ਰਮਾਤਮਾ ਦਾ ਨਾਮ ਚੇਤੇ ਨਹੀਂ ਨਾ ਮਣਾ ਕਦੇ ਵੀ, ਕਦਾਂਚ ਨ ਸਿਮਰੰਤ ਨਾ, ਕਦਾਂਚ ਦਾ ਅਰਥ ਹੁੰਦਾ ਕਦੇ ਵੀ, ਕਦੇ ਰੱਬ ਦਾ ਨਾਮ ਚੇਤੇ ਨਹੀਂ ਕੀਤਾ। ਕਹਿੰਦੇ ਰਚਿਆ ਰਿਹਾ ਤੂੰ ਗ੍ਰਹਿ ਰਚਨਾ ਅਪਾਰੰ ਮਨ ਬਿਲਾਸ ਸਵਾਦੰ ਰਸੈ, ਸਵਾਦਾਂ ਦੇ ਵਿੱਚ ਪਿਆ ਰਿਹਾ, ਮਾੜੇ ਕੰਮਾਂ ਵਿੱਚ ਪ੍ਰਵਿਰਤ ਰਿਹਾ। ਤੇ ਗੁਰੂ ਜੀ ਕਹਿੰਦੇ ਫਿਰ ਤੇ ਜੰਤ ਬਿਸ਼ਟਾਂ ਕਿਰਮ ਹੈ, ਉਹ ਜਿਹੜਾ ਜੰਤ ਹੈ ਨਾ, ਗੰਦਗੀ ਦਾ ਕੀੜਾ ਹੀ ਬਣ ਕੇ ਰਹਿ ਜਾਂਦਾ ਪਿਆਰਿਓ, ਕੁਝ ਵੀ ਪੱਲੇ ਨਹੀਂ ਰਹਿ ਜਾਂਦਾ ਉਹ ਬੰਦੇ ਦੇ। ਉਦਾਹਰਨਾਂ ਦੇ ਦਿੱਤੀਆਂ ਗੁਰੂ ਸਾਹਿਬ ਜੀ ਨੇ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਗੁਰੂ ਜੀ ਕਹਿੰਦੇ ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਸੂਰੇ, ਪਰ ਸੋ ਪ੍ਰਭ ਚਿੱਤ ਨਾ ਆਵਈ ਬਿਸ਼ਟਾਂ ਕੇ ਕੀਰੇ। ਸੁੰਦਰ ਸੇਜ ਹੋਵੇ ਤੇਰੀ, ਬੜਾ ਸੋਹਣਾ ਘਰ ਹੋਵੇ, ਸਿਉਣੇ ਦਾ ਤੇਰਾ ਘਰ ਹੋਵੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਕਹਿੰਦੇ ਤੇਰੇ ਘਰਾਂ ਵਿੱਚ ਹੀਰੇ ਮੋਤੀ ਦੇ ਜੜਾਵੇ ਜੜੇ ਹੋਣ, ਪਰ ਕਹਿੰਦੇ ਜੇ ਰੱਬ ਨਹੀਂ ਨਾ ਚੇਤੇ, ਮਨ ਇੱਛੇ ਸੁਖ ਮਾਣਦਾ, ਕਹਿੰਦੇ ਵੀ ਕਿਛ ਨਾਹੇ ਵਸੂਰੇ ਦਾ ਅਰਥ ਹੁੰਦਾ ਕਿਸੇ ਗੱਲ ਦਾ ਘਾਟਾ ਹੀ ਨਹੀਂਗਾ। ਕਿਛ ਨਾਹੇ ਵਸੂਰੇ, ਕਿਸੇ ਗੱਲ ਦਾ ਕੋਈ ਘਾਟਾ ਹੀ ਨਹੀਂ ਘਰ ਦੇ ਵਿੱਚ। ਮਨ ਇੱਛੇ ਸੁਖ ਮਾਣਦਾ, ਜਿਹੜਾ ਮਨ 'ਚ ਕੋਈ ਫੁਰਨਾ ਬਣਿਆ ਵੀ ਹੁਣ ਨਵੀਂ ਗੱਡੀ ਲੈ ਲਈਏ, ਹੈਗਾ ਪਹੁੰਚ ਹੈਗੀ ਇੰਨੀ, ਕਹਿੰਦੇ ਵੀ ਕਿਸੇ ਗੱਲ ਦਾ ਕੋਈ ਘਾਟਾ ਹੀ ਨਾ ਹੋਵੇ। ਗੁਰੂ ਜੀ ਕਹਿੰਦੇ ਪਰ ਜੇ ਏਡੇ ਵੱਡੇ ਬੰਦੇ ਨੂੰ ਰੱਬ ਨਹੀਂ ਨਾ ਚੇਤੇ, ਗੁਰੂ ਜੀ ਕਹਿੰਦੇ ਵਿਸ਼ਟਾਂ ਕੇ ਕੀਰੇ, ਸੋ ਪ੍ਰਭ ਚਿੱਤ ਨਾ ਆਵਈ ਵਿਸ਼ਟਾਂ ਕੇ ਕੀਰੇ। ਗੰਦਗੀ ਦੇ ਕੀੜੇ ਦੇ ਉੱਤੇ ਕੁਛ ਵੀ ਨਹੀਂਗਾ ਬੰਦਾ। ਬਸ ਇੰਨਾ ਕੁਛ ਹੁੰਦਿਆਂ ਹਵਾਇਆਂ ਵੀ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਗੰਦਗੀ ਦਾ ਕੀੜਾ ਹੀ ਆ ਬੰਦਾ ਜੀ।
ਆਪਣੇ ਆਪਣੇ ਅੰਦਰ ਝਾਤ ਮਾਰ ਕੇ ਵੇਖ ਲਈਏ ਭਾਈ ਵੀ ਸੱਚੇ ਪਾਤਸ਼ਾਹ, ਅਸੀਂ ਤਾਂ ਸੱਚਮੁੱਚ ਗੰਦਗੀ ਦੇ ਕੀੜੇ ਹੀ ਆ ਮਹਾਰਾਜ। ਸਾਡੇ ਅੰਦਰ ਵੀ ਬਹੁਤ ਭੈੜੇ ਵਿਕਾਰ ਚੱਲੀ ਜਾਂਦੇ ਆ, ਮਾੜੀ ਬਿਰਤੀ ਚੱਲੀ ਜਾਂਦੀ ਹੈ, ਈਰਖਾ, ਵੈਰ, ਵਿਰੋਧਤਾ, ਪਤਾ ਨਹੀਂ ਕੀ ਕੁਛ ਅੰਦਰ ਫੁਰਨੇ ਚੱਲੀ ਜਾਂਦੇ ਆ। ਗੁਰੂ ਜੀ ਨੇ ਕਹਿ ਦਿੱਤਾ ਅਖੀਰ ਵਿੱਚ ਫਿਰ, ਬਿਨ ਹਰ ਨਾਮ ਨਾ ਸ਼ਾਂਤ ਹੋਏ। ਕਹਿੰਦੇ ਭਟਕਦਾ ਹੋਇਆ ਮਨ ਸ਼ਾਂਤ ਨਹੀਂ ਹੋ ਸਕਦਾ, ਪਰਮਾਤਮਾ ਦਾ ਨਾਮ ਹੀ ਇਹਨੂੰ ਸ਼ਾਂਤ ਕਰ ਸਕਦਾ ਹੈ, ਬਾਣੀ ਗੁਰੂ ਦੀ ਇਹ ਸ਼ਾਂਤ ਕਰ ਸਕਦੀ ਹੈ, ਨਹੀਂ ਨਹੀਂ ਸ਼ਾਂਤ ਹੁੰਦਾ ਪਿਆਰਿਓ ਇਹ। ਬਿਨ ਹਰ ਨਾਮ ਨਾ ਸ਼ਾਂਤ ਹੋਏ, ਕਿਤ ਵਿਦ ਮਨ ਧੀਰੇ। ਕੋਈ ਆਸਰਾ ਹੈ ਹੀ ਨਹੀਂਗਾ ਹੋਰ ਪਰਮਾਤਮਾ ਦੇ ਨਾਮ ਤੋਂ ਬਿਨਾਂ। ਸੋ ਆਓ ਜੀ, ਆਪਾਂ ਅੱਜ ਚੌਥੇ ਪਦ ਦੀ ਵਿਚਾਰ ਕਰਨੀ ਹੈ ਸੁਖਮਨੀ ਸਾਹਿਬ ਦੇ। ਖਿਣ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਵਾਜ। ਜਾਂ ਕਾ ਦ੍ਰਿਸ਼ਟ ਕਛੂ ਨਾ ਆਵੈ, ਤਿਸ ਤਤਕਾਲ ਦੈ ਦਿਸ ਪ੍ਰਗਟਾਵੈ। ਜਾਂ ਕੋ ਆਪਣੀ ਕਰੈ ਬਖਸ਼ੀਸ, ਤਾਂ ਕਾ ਲੇਖਾ ਨਾ ਗਣੈ ਜਗਦੀਸ਼। ਜੀਉ ਪਿੰਡ ਸਭ ਤਿਸ ਕੀ ਰਾਸ, ਘਟ ਘਟ ਪੂਰਨ ਬ੍ਰਹਮ ਪਰਗਾਸ। ਆਪਣੀ ਬਣਤ ਆਪ ਬਣਾਈ, ਨਾਨਕ ਜੀਵੈ ਦੇਖ ਬੜਾਈ। ਇਹ ਹੈ ਜੀ ਚੌਥਾ ਪਦ ਗਿਆਰ੍ਹਵੀਂ ਅਸ਼ਟਪਦੀ ਦਾ। ਕਹਿੰਦੇ ਵੀ ਇੱਕ ਛਿਣ ਦੇ ਵਿੱਚ ਹੀ ਪ੍ਰਮਾਤਮਾ ਨਾ ਖਿਣ ਮੈਂ ਨੀਚ ਕੀਟ ਕਉ ਰਾਜ, ਇੱਕ ਛਿਣ ਦੇ ਵਿੱਚ ਹੀ ਨਾ ਕਹਿੰਦੇ ਕੀੜੇ ਨੂੰ ਰਾਜ ਦੇ ਦਿੰਦਾ ਪਰਮਾਤਮਾ, ਇੱਕ ਛਿਣ ਦੇ ਵਿੱਚ ਹੀ। ਹੁਣ ਅਰਥ ਇਹਦਾ ਇਹ ਬਣਦਾ ਜੀ ਵੀ ਜਿਨ੍ਹਾਂ ਲੋਕਾਂ ਨੂੰ ਲਤਾੜਿਆ ਜਾਂਦਾ ਗਾ, ਕਈ ਵਾਰ ਪਰਮਾਤਮਾ ਉਹਨਾਂ ਨੂੰ ਰਾਜੇ ਬਣਾ ਦਿੰਦਾ ਹੈ। ਹਾਂ, ਵੇਖਿਆ ਹੁਣ ਨੇਪਾਲ ਦੇ ਵਿੱਚ ਪ੍ਰਧਾਨ ਮੰਤਰੀ ਕਿਹਨੂੰ ਬਣਾਇਆ ਗਾ? ਜਿਹੜੇ ਲੋਕ ਕਹਿੰਦੇ ਸੀਗੇ ਵੀ ਸਾਨੂੰ ਕੌਣ ਆ ਕੁਰਸੀ ਤੋਂ ਹਿਲਾਉਣ ਵਾਲਾ, ਮਿੱਧ ਮਿੱਧ ਕੇ ਲੋਕਾਂ ਨੇ ਪੈਰਾਂ 'ਚ ਮਾਰਤੇ, ਲਾਤੀ ਨਾ ਪਾਰਲੀਮੈਂਟ ਨੂੰ ਵੀ ਅੱਗ ਲਾਤੀ, ਨਦੀਆਂ 'ਚ ਭਜਾਈ ਫਿਰਦੇ ਐ, ਕੋਈ ਗਲੀਆਂ 'ਚ ਭਜਾਈ ਫਿਰਦੇ ਐ, ਵਿੱਤ ਮੰਤਰੀ ਉੱਥੋਂ ਦੇ ਵੱਡੇ ਵੱਡੇ ਮੰਤਰੀ, ਕੇਂਦਰੀ ਮੰਤਰੀ ਜਿਹੜੇ, ਜਦੋਂ ਲੋਕ ਆਪਦੀ ਆਈ ਤੇ ਆ ਜਾਣ। ਐਂ ਹੁੰਦਾ ਨਾ, ਫਰਾਂਸ ਦੇ ਵਿੱਚ ਵੀ ਚੱਲ ਪਿਆ ਕੰਮ। ਇਹ ਇਹ ਹਾਲ ਹੁੰਦਾ ਪਿਆ ਸੱਚਮੁੱਚ। ਜਦੋਂ ਆਪਾਂ ਲੋਕਾਂ ਦੀ ਆਵਾਜ਼ ਨੂੰ ਦਬਾਵਾਂਗੇ ਨਾ, ਲੋਕ ਅਖੀਰ ਨੂੰ ਤੰਗ ਹੋ ਕੇ ਫਿਰ ਚੁੱਕ ਉੱਠ ਖੜਦੇ ਆ ਜੀ ਵੀ ਹੈਂ ਯਾਰ ਕਿੰਨਾ ਚਿਰ ਆਪਾਂ ਦੱਬੇ ਰਵਾਂਗੇ, ਕਿੰਨਾ ਚਿਰ ਆਪਾਂ ਦੱਬ ਘੁੱਟ ਕੇ ਜ਼ਿੰਦਗੀ ਬਤੀਤ ਕਰਾਂਗੇ। ਦੱਬ ਘੁੱਟ ਕੇ ਜ਼ਿੰਦਗੀ ਜਿਉਣ ਨਾਲੋਂ ਤਾਂ ਗੁਰੂ ਪਾਤਸ਼ਾਹ ਕਹਿੰਦੇ ਬੰਦਾ ਮਰਿਆ ਚੰਗਾ ਗਾ, ਬਸ ਆਪਦੀ ਆਜ਼ਾਦੀ ਵਾਸਤੇ ਮਰ ਜਾਣਾ ਚੰਗਾ ਪਿਆਰਿਓ। ਦੱਬ ਘੁੱਟ ਕੇ ਕਾਹਦੀ ਜ਼ਿੰਦਗੀ ਜਿਉਣੀ ਹੈ? ਘਰ ਦੇ ਵਿੱਚ ਕੈਦ ਹੋ ਕੇ ਬੰਦਾ ਕੀ ਕਰੂਗਾ ਫਿਰ ਪਿਆਰਿਓ?
ਸੱਚਮੁੱਚ ਕਈ ਔਰਤਾਂ ਨੂੰ ਨਾ, ਮਾਫ ਕਰ ਦੇਣਾ ਮੈਂ ਗੱਲ ਕਹਿ ਦਿਆਂ ਵਿੱਚੋਂ ਆ ਗਈ, ਕਈ ਔਰਤਾਂ ਨੂੰ ਘਰ ਦੀ ਦਹਿਲੀਜ਼ ਤੋਂ ਬਾਹਰ ਨਹੀਂ ਕੱਢਿਆ ਜਾਂਦਾ, ਫਿਰ ਕੀ ਹੋ ਜਾਂਦਾ, ਉਹਨਾਂ ਦੇ ਸੁਭਾਅ ਦੇ ਵਿੱਚ ਕਰੂਰਤਾ ਆ ਜਾਂਦੀ। ਪਿਆਰਿਓ ਚੇਤੇ ਰੱਖਿਓ ਜੀ ਆਹ ਗੱਲ। ਜਿਹੜੀ ਚੀਜ਼ ਬੱਚਿਆਂ ਨੂੰ ਵੀ ਤੁਸੀਂ ਭਲਾਂ ਦੀ ਕਰਕੇ ਵੇਖ ਲਓ, ਕੈਦ ਕਰਦੇ ਤੁਸੀਂ ਬੱਚਿਆਂ ਨੂੰ ਅੰਦਰ ਅੰਦਰ, ਮਨ ਅਖੀਰ ਨੂੰ ਕਿੰਨਾ ਕੁ ਚਿਰ ਆਪਦੇ ਵਿਚਾਰਾਂ ਨੂੰ ਕੰਟਰੋਲ ਕਰ ਸਕਦਾ ਹੈ ਪਿਆਰਿਓ। ਜੇ ਆਪਾਂ ਬਾਹਰ ਘੁੰਮ ਸਕਦੇ ਆਂ ਤਾਂ ਬਾਹਰ ਬੱਚਿਆਂ ਦਾ ਵੀ ਵੇਖਣ ਨੂੰ ਜੀ ਕਰਦਾ ਗਾ। ਉਹ ਆਪਣੀ ਆਪਣੇ ਘਰ ਵਾਲੀ ਔਰਤ ਹੈ, ਸਾਡੀ ਭਲਾਂ ਦੀ ਧੀ ਹੈ, ਸਾਡੀ ਕੋਈ ਮਾਂ ਭੈਣ ਕੋਈ ਵੀ ਹੈ ਭਲਾਂ ਦੀ ਜੀ, ਕਿੰਨਾ ਕੁ ਚਿਰ ਆਪਾਂ ਕਿਸੇ ਨੂੰ ਕੈਦ ਕਰ ਸਕਦੇ ਹਾਂ ਪਿਆਰਿਓ। ਕਈ ਬੰਦੇ ਕਹਿੰਦੇ ਆ ਸਾਡੀ ਬੇਬੇ ਤਾਂ ਐਂ ਤੁਰੀ ਫਿਰਦੀ ਰਹਿੰਦੀ ਹੈ। ਨਹੀਂ ਨਹੀਂ, ਵਿਚਾਰ ਹੈ ਜਿਹੜੇ ਉਹ ਬਾਹਰ ਨਿਕਲਣੇ ਜ਼ਰੂਰੀ ਹੁੰਦੇ ਆ। ਬੰਦੇ ਦੇ ਅੰਦਰ ਮਨ ਦੇ ਉੱਤੇ ਬੋਝ ਪੈ ਜਾਂਦਾ ਪਿਆਰਿਓ। ਸਿਆਣੇ ਕਹਿੰਦੇ ਆ ਵੀ ਮਨ ਦਾ ਜਿਹੜੇ ਵਿਚਾਰਾਂ ਦਾ ਬੋਝ ਲਾਹ ਲੈਣਾ ਬਹੁਤ ਜ਼ਰੂਰੀ ਹੁੰਦਾ ਗਾ। ਜੇ ਮਨ ਦੇ ਵਿੱਚ ਰੱਖੀ ਚੱਲੇ ਬੰਦਾ ਗੱਲਾਂ ਤਾਂ ਬਸ ਅਖੀਰ ਨੂੰ ਫਿਰ ਉਹਦਾ ਬਲਾਸਟ ਹੀ ਹੁੰਦਾ ਜੀ, ਧਮਾਕਾ ਹੀ ਹੁੰਦਾ ਬੰਦੇ ਦਾ, ਤੇ ਜਾਂ ਬੰਦਾ ਦਿਮਾਗੀ ਟੈਨਸ਼ਨ ਦੇ ਵਿੱਚ ਸ਼ਿਕਾਰ ਹੋ ਜਾਂਦਾ ਪਿਆਰਿਓ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਭਾਈ ਇੱਕ ਖਿਣ ਦੇ ਵਿੱਚ ਹੀ ਪ੍ਰਮਾਤਮਾ ਭਾਈ ਰਾਜੇ ਵੀ ਬਣਾ ਦਿੰਦਾ ਹੈ, ਕੀੜਿਆਂ ਨੂੰ ਰਾਜੇ ਬਣਾ ਦਿੰਦਾ ਹੈ। ਖਿਣ ਮੈਂ ਨੀਚ ਕੀਟ ਕਉ ਰਾਜ, ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ ਸੀਗਾ ਉਹਨਾਂ ਨੂੰ ਰਾਜੇ ਬਣਾਤਾ ਪ੍ਰਮਾਤਮਾ ਨੇ। ਪਾਰ ਬ੍ਰਹਮ ਗਰੀਬ ਨਿਵਾਜ, ਉਹ ਪ੍ਰਮਾਤਮਾ ਗਰੀਬਾਂ ਨੂੰ ਨਵਾਜਣ ਵਾਲਾ ਪਿਆਰਿਓ। ਜਾਂ ਕਾ ਦ੍ਰਿਸ਼ਟ ਕਛੂ ਨਾ ਆਵੈ, ਜਿਸ ਦੀ ਨਜ਼ਰ ਵਿੱਚ ਗੁਰੂ ਜੀ ਦੇ ਕੁਝ ਵੀ ਨਜ਼ਰ ਨਾ ਆਉਂਦਾ ਹੋਵੇ, ਜਦੋਂ ਜਾਂ ਕਾ ਦ੍ਰਿਸ਼ਟ ਕਛੂ ਨਾ ਆਵੈ, ਗੁਰੂ ਜੀ ਕਹਿੰਦੇ ਤਿਸ ਤਿਸ ਤਤਕਾਲ ਦਹਿ ਦਿਸ ਪ੍ਰਗਟਾਵੈ। ਕਹਿੰਦੇ ਵੀ ਇੱਕ ਛਿਣ ਦੇ ਵਿੱਚ ਵੀ ਦਸਾਂ ਦਿਸ਼ਾਵਾਂ ਵਿੱਚ ਪ੍ਰਗਟ ਕਰ ਦਿੰਦਾ ਪ੍ਰਮਾਤਮਾ। ਜਦੋਂ ਕਿਸੇ ਪਾਸੇ ਬੰਦੇ ਨੂੰ ਕੋਈ ਆਸਰਾ ਟੁੱਟ ਜਾਂਦਾ ਨਾ ਬੰਦੇ ਦਾ, ਤੇ ਪ੍ਰਮਾਤਮਾ ਉੱਥੇ ਬੰਦੇ ਦੀ ਫਿਰ ਸਹਾਇਤਾ ਕਰਦਾ ਗਾ। ਮੈਂ ਇੱਕ ਬਾਬਾ ਫਰੀਦ ਜੀ ਦੇ ਨਾਲ ਜਿਹੜੀ ਜੁੜੀ ਗੱਲ ਦੱਸ ਦੇਵਾਂ। ਆਸਰਾ ਜਦੋਂ ਲੈ ਲਿਆ ਬਾਬਾ ਫਰੀਦ ਜੀ ਨਾ ਪਿਆਰਿਓ, ਖੂਹ ਦੇ ਵਿੱਚ ਮੋਟਾ ਸਾਰਾ ਲੱਸਾ ਰੱਸਾ ਪਾ ਕੇ ਲੌਂਕ ਕੇ ਜੀ, ਪੁੱਠੇ ਲੌਂਕਦੇ ਕਹਿੰਦੇ ਆ, ਪੁੱਠਾ ਲੌਂਕ ਕੇ ਤਪ ਕਰਨ ਲੱਗ ਗਏ ਜੀ ਖੂਹ ਦੇ ਵਿੱਚ। ਕਹਿੰਦੇ ਵੀ ਉੱਥੇ ਕੋਈ ਨਾ ਆ ਜਿਹੜੀ ਭੇਡਾਂ ਚਾਰਨ ਵਾਲਾ ਆ ਗਿਆ ਵਿਚਾਰਾ, ਚਾਰਦੇ ਚਾਰਦੇ ਭੇਡਾਂ ਜਦੋਂ ਆ ਪਹੁੰਚਿਆ ਵੀ ਹੈਂ ਵੀ ਇੱਥੇ ਖੂਹ 'ਚ ਵੀ ਆਵਾਜ਼ ਆਈ ਜਾਂਦੀ ਖੂਹ ਦੇ ਵਿੱਚੋਂ। ਜਦੋਂ ਨੇੜੇ ਵੇਖਿਆ ਵੀ ਤਾਂ ਫਰੀਦ ਆ ਗਾ। ਤੇ ਫਰੀਦ ਸਾਹਿਬ ਨੂੰ ਕਹਿੰਦੇ ਫਰੀਦਾ ਤੂੰ ਕੀ ਕਰਦਾ ਹੈ? ਕਹਿੰਦਾ ਮੈਂ ਪੁੱਠਾ ਲੌਂਕਦਾ। ਕਹਿੰਦੇ ਵੀ ਐਂ ਕਰਨਾ ਕੀ ਹੋ ਜਾਂਦਾ ਗਾ? ਕਹਿੰਦਾ ਰੱਬ ਮਿਲ ਜਾਂਦਾ ਹੈ। ਪੁੱਠਾ ਲੌਂਕਣ ਨਾਲ ਕਹਿੰਦਾ ਰੱਬ ਮਿਲ ਜਾਂਦਾ ਹੈ। ਕਹਿੰਦੇ ਉਹਨਾਂ ਦਾ ਭੇਡਾਂ ਛੱਡੀਆਂ ਉੱਥੇ ਹੀ, ਹੋਰ ਕੋਈ ਖੂਹ ਭਾਲਣ ਭੱਜ ਚੱਲ ਪਿਆ। ਕੱਚੀ ਜੀ ਬੇੜ ਵੱਟ ਕੇ, ਐ ਅੱਗੇ ਪੁਰਾਣੇ ਸਮੇਂ ਦੇ ਹੁੰਦਾ ਸੀ ਨਾ ਵੀ ਆ ਪੰਨੀ ਹੁੰਦੀ ਤੁਹਾਨੂੰ ਪਤਾ ਹੈ, ਪੰਨੀ ਦੀ ਬੇੜ ਜੀ ਵੱਟ ਲਈ ਕੱਚੀ ਜੀ, ਤੇ ਪੈਰਾਂ ਨਾਲ ਬੰਨ੍ਹ ਕੇ ਜਦੋਂ ਪੁੱਠਾ ਲੌਂਕ ਗਿਆ, ਹੁਣ ਬੇੜ ਟੁੱਟਣੀ ਸੀ ਪਿਆਰਿਓ, ਕੱਚੀ ਸੀਗੀ, ਕੱਚੀ ਬੇੜ ਟੁੱਟ ਗਈ। ਜਦੋਂ ਸਿਰ ਵੱਜਣ ਲੱਗਿਆ ਪ੍ਰਮਾਤਮਾ ਨੇ ਬੋਚ ਲਿਆ ਜੀ, ਨਾਲ ਦੀ ਨਾਲ ਬਚਾ ਲਿਆ ਜੀ।
ਕਹਿੰਦੇ ਪ੍ਰਮਾਤਮਾ ਪ੍ਰਗਟ ਹੋ ਗਏ, ਤਿੰਨੇ ਕਪਾਟ ਖੁੱਲ ਗਏ ਉਹਦੇ। ਕਹਿੰਦੇ ਹੁਣ ਫਰੀਦ ਦਾ ਧੰਨਵਾਦ ਕਰਨ ਵਾਸਤੇ ਆਉਂਦਾ। ਚੱਲ ਕਹਿੰਦਾ ਵੀ ਮੈਨੂੰ ਤਾਂ ਪ੍ਰਮਾਤਮਾ ਦੇ ਦਰਸ਼ਨ ਹੋਏ ਐ, ਫਰੀਦ ਦਾ ਧੰਨਵਾਦ ਤਾਂ ਕਰਿਆ ਅੱਗੇ। ਜਦੋਂ ਖੂਹ ਤੇ ਆਇਆ ਤੇ ਫਰੀਦ ਫੇਰ ਵੀ ਲੌਂਕੀ ਜਾਵੇ। ਫਰੀਦ ਸਾਹਿਬ ਨੂੰ ਕਹਿੰਦੇ ਵੀ ਫਰੀਦਾ ਤੂੰ ਹਜੇ ਲੌਂਕੀ ਜਾਂਦਾ? ਕਹਿੰਦਾ ਹੋਰ। ਕਹਿੰਦਾ ਤੈਨੂੰ ਰੱਬ ਨਹੀਂ ਮਿਲਿਆ ਹਜੇ। ਕਹਿੰਦਾ ਤੈਨੂੰ ਮਿਲ ਗਿਆ? ਫਰੀਦ ਸਾਹਿਬ ਕਹਿੰਦੇ, ਕਹਿੰਦਾ ਹਾਂ, ਮੈਨੂੰ ਤਾਂ ਜਦੋਂ ਤੂੰ ਆਖਿਆ ਸੀਗਾ ਤੇ ਮੈਂ ਤਾਂ ਜਦੋਂ ਖੂਹ 'ਚ ਲੌਂਕ ਗਿਆ ਬੇੜ ਵੱਟ ਕੇ, ਤੇ ਮੈਨੂੰ ਤਾਂ ਪ੍ਰਮਾਤਮਾ ਨੇ ਨਾਲ ਦੀ ਨਾਲ ਦਰਸ਼ਨ ਦੇ ਦਿੱਤੇ। ਫਿਰ ਕਹਿੰਦੇ ਨਾ ਬਾਬਾ ਫਰੀਦ ਜੀ ਅਕਾਲ ਪੁਰਖ ਵਾਹਿਗੁਰੂ ਅੱਲਾ ਨੂੰ ਲਾਂਭਾ ਦਿੰਦਾ ਹੈਗਾ, ਲਾਂਭਾ ਦਿੰਦਾ। ਕਹਿੰਦਾ ਲੈ ਪ੍ਰਮਾਤਮਾ, ਆ ਭੇਡਾਂ ਚਾਰਨ ਵਾਲੇ ਨੂੰ ਮੈਂ ਤਾਂ ਮਾੜਾ ਜਿਹਾ ਆਖਿਆ ਸੀਗਾ ਵੀ ਪੁੱਠਾ ਲੌਂਕਣ ਰੱਬ ਮਿਲ ਜਾਂਦਾ, ਤੇ ਮੈਨੂੰ ਤਾਂ ਕਿੰਨੇ ਦਿਨ ਹੋ ਗਏ ਲੌਂਕੀ ਜਾਂਦੇ ਨੂੰ, ਤੂੰ ਮੈਨੂੰ ਮਿਲੇ ਨੀ ਗਾ। ਕਹਿੰਦੇ ਫਿਰ ਅੰਦਰੋਂ ਆਕਾਸ਼ਬਾਣੀ ਹੋਈ ਆਪਦੇ ਮਨ ਦੇ ਅੰਦਰ ਹੀ, ਕਹਿੰਦੇ ਫਰੀਦਾ ਉਹ ਵਿਚਾਰਾ ਭੇਡਾਂ ਚਾਰਨ ਵਾਲਾ ਤਾਂ ਮੇਰੇ ਆਸਰੇ ਉੱਤੇ ਲੌਂਕ ਗਿਆ ਸੀਗਾ, ਉਹਨੇ ਨਹੀਂ ਵੇਖਿਆ ਵੀ ਬੇੜ ਕੱਚੀ ਐ, ਇਹ ਤਾਂ ਟੁੱਟ ਜੂਗੀ, ਤੂੰ ਤਾਂ ਮੋਟਾ ਸਾਰਾ ਰੱਸਾ ਪਾਈ ਬੈਠਾ, ਹਜੇ ਤੈਨੂੰ ਰੱਸੇ ਦਾ ਸਹਾਰਾ ਹੈ, ਜਿੱਦੇ ਮੇਰਾ ਤੂੰ ਸਹਾਰਾ ਲੈ ਲਿਆ ਉਦੇ ਮੈਂ ਤੇਰੇ ਕੋਲੇ ਪ੍ਰਗਟ ਹੋ ਜਾਊਂਗਾ। ਸੱਚਮੁੱਚ ਪਿਆਰੇ ਮਨੁੱਖ ਬਹੁਤ ਸਹਾਰੇ ਬਣਾਉਂਦੇ ਹਾਂ ਆਪਾਂ, ਪਰਿਵਾਰ ਦਾ ਸਹਾਰਾ, ਬੱਚਿਆਂ ਦਾ ਸਹਾਰਾ, ਅਹੁਦੇ ਦਾ ਸਹਾਰਾ, ਪੈਸੇ ਦਾ ਸਹਾਰਾ, ਮਨੁੱਖ ਡਾਕਟਰ ਦਾ ਸਹਾਰਾ ਲੈਂਦਾ ਜਾ ਕੇ। ਪਰ ਕਹਿੰਦੇ ਮਲਕਲ ਮੌਤ ਜਾਂ ਆਪਸੀ ਸਭ ਦਰਵਾਜ਼ੇ ਭੰਨ, ਇਹ ਤਾਂ ਭੰਨ ਦਿੰਦੀ ਦਰਵਾਜ਼ੇ ਪਿਆਰਿਓ। ਕਿਹਨਾਂ ਦੀ ਗੱਲ ਕਰਦਾ ਮਨਾ ਤੂੰ? ਨਾ ਪੈਸਾ ਬੰਦੇ ਦਾ ਕੰਮ ਕਰਦਾ, ਨਾ ਕੋਈ ਜ਼ਮੀਨ, ਨਾ ਕੋਈ ਅਹੁਦੇ, ਕੁਛ ਵੀ ਨਹੀਂ ਕੰਮ ਕਰਦੇ ਫਿਰ। ਸੋ ਗੁਰੂ ਜੀ ਕਹਿੰਦੇ ਮਾਲਕ ਜੀ ਕਿਰਪਾ ਕਰੀ, ਇੱਕ ਖਿਣ ਦੇ ਵਿੱਚ ਹੀ ਕਹਿੰਦੇ ਮਾਲਕ ਜੀ ਤੂੰ ਛਿਣ ਦੇ ਵਿੱਚ ਹੀ ਪ੍ਰਗਟ ਹੋ ਜਾਣਾ ਜਦੋਂ ਜਦੋਂ ਆਸਰਾ ਲੈ ਲਿਆ। ਤਿਸ ਤਤਕਾਲ ਦਹਿ ਦਿਸ ਪ੍ਰਗਟਾਵੈ। ਕਹਿੰਦੇ ਉਹਨਾਂ ਦੀ ਮਹਿਮਾ ਨਾ ਦਸਾਂ ਦਿਸ਼ਾਵਾਂ ਵਿੱਚ ਫੈਲਾਉਂਦਾ ਪ੍ਰਮਾਤਮਾ, ਜਦੋਂ ਉਹ ਪ੍ਰਮਾਤਮਾ ਆਪਦੀ ਕਿਰਪਾ ਕਰ ਦਿੰਦਾ ਹੈ, ਆਪਦੀ ਬਖਸ਼ਿਸ਼ ਕਰ ਦਿੰਦਾ ਹੈ। ਜਾਂ ਕੋ ਆਪਣੀ ਕਰੈ ਬਖਸ਼ੀਸ, ਜਿਹਦੇ ਉੱਤੇ ਉਹ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰਦਾ ਹੈ, ਤਾਂ ਕਾ ਲੇਖਾ ਨਾ ਗਣੈ ਜਗਦੀਸ਼। ਕਹਿੰਦੇ ਵੀ ਉਹਨਾਂ ਦੇ ਲੇਖੇ ਜਿਹੜੇ ਗਿਣੇ ਨਹੀਂ ਜਾਂਦੇ। ਪ੍ਰਮਾਤਮਾ ਉਹ ਮਾਲਕ ਉਹਨਾਂ ਦੇ ਲੇਖੇ ਨਹੀਂ ਗਿਣਦਾ ਪਿਆਰਿਓ। ਤੇ ਜੇ ਲੇਖੇ ਬੰਦਾ ਗਿਣਨ ਲੱਗ ਜੂਗਾ ਤੇ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਲੇਖੇ ਕਤੇ ਨਾ ਛੂਟੀਐ ਖਿਣ ਖਿਣ ਭੁੱਲਣ ਹਾਰ। ਮਾਲਕ ਜੀ ਮੈਂ ਜੇ ਲੇਖਾ ਗਿਣਨ ਲੱਗ ਗਿਆ ਨਾ ਤੇ ਫਿਰ ਤਾਂ ਮੇਰਾ ਖੜੇ ਨਹੀਂ ਛੁੱਟਣਾ, ਮੈਂ ਤਾਂ ਇੰਨਾ ਅਪਰਾਧੀ ਹਾਂ, ਮੈਂ ਤਾਂ ਪੈਰ ਪੈਰ ਤੇ ਅਪਰਾਧ ਕਰਦਾ ਮਹਾਰਾਜ। ਜੀਉ ਪਿੰਡ ਸਭ ਤਿਸ ਕੀ ਰਾਸ। ਉਹ ਜਿੰਦ ਵੀ ਉਹਨੇ ਦਿੱਤੀ ਹੈ ਜੀ, ਜੀਉ ਪਿੰਡ ਆਪਣੇ ਆਪ ਉਹਦਾ ਸਾਰਾ ਕੁਛ ਉਹਦੀ ਦਿੱਤੀ ਹੋਈ ਪੂੰਜੀ ਹੈ ਮਾਲਕ ਦੀ। ਘਟ ਘਟ ਪੂਰਨ ਬ੍ਰਹਮ ਪਰਗਾਸ।
ਉਹ ਪਰਮਾਤਮਾ ਹਰੇਕ ਸਰੀਰ ਦੇ ਵਿੱਚ ਪ੍ਰਕਾਸ਼ ਹੈ ਪਿਆਰਿਓ, ਘਟ ਘਟ ਪੂਰਨ ਬ੍ਰਹਮ ਪ੍ਰਗਾਸ, ਉਹਦਾ ਹੀ ਪ੍ਰਕਾਸ਼ ਹੈ ਅਕਾਲ ਪੁਰਖ ਵਾਹਿਗੁਰੂ ਦਾ ਹੀ। ਆਪਣੀ ਬਣਤ ਆਪ ਬਣਾਈ, ਨਾਨਕ ਜੀਵੈ ਦੇਖ ਵਡਾਈ। ਉਹ ਆਪਣੀ ਬਣਤ ਆਪ ਹੀ ਬਣਾਈ ਬੈਠਾ ਜੀ, ਤੇ ਨਾਨਕ ਜੀਵੈ ਦੇਖ ਵਡਾਈ। ਮੈਂ ਐਸੀ ਕਹਿੰਦੇ ਉਸ ਪ੍ਰਮਾਤਮਾ ਦੀ ਵਡਿਆਈ ਨੂੰ ਵੇਖ ਕੇ ਜਿਉਣਾ ਗਾ, ਉਸ ਪ੍ਰਮਾਤਮਾ ਦੀ ਵਡਿਆਈ ਕਰਦੇ ਹੋਏ ਆਪਣਾ ਵੀ ਪਿਆਰਿਓ ਜੀਵਨ ਬਤੀਤ ਹੋਵੇ, ਉਹਦੀ ਮਹਿਮਾ ਕਰਦੇ ਕਰਦੇ ਪ੍ਰਮਾਤਮਾ ਦੀ ਉਸ ਅਕਾਲ ਪੁਰਖ ਵਾਹਿਗੁਰੂ ਵਿੱਚ ਅਭੇਦ ਹੋ ਜਾਈਏ, ਉਹਦਾ ਆਸਰਾ ਲੈ ਲਈਏ ਪਿਆਰਿਓ। ਦੁਨੀਆ ਦੇ ਆਸਰੇ ਸਾਰੇ ਬੇਆਸਰੇ ਹੋ ਜਾਂਦੇ ਜਦੋਂ ਬੰਦੇ ਦਾ ਅੰਤਮ ਸਮਾਂ ਆ ਜਾਂਦਾ ਨਾ ਪਿਆਰਿਓ, ਸਾਰੇ ਆਸਰੇ ਬੇਆਸਰੇ ਹੋ ਜਾਂਦੇ ਬੰਦੇ ਦੇ। ਅਖੀਰ ਵੇਲੇ ਬੰਦਾ ਜਦੋਂ ਐ ਟੁੱਟ ਜਾਂਦਾ ਨਾ ਚਾਰੇ ਪਾਸਿਓਂ, ਉਹ ਕਹਿੰਦਾ ਵੀ ਪ੍ਰਮਾਤਮਾ ਬਚਾ ਮੈਨੂੰ, ਬੇਆਸਰਾ। ਤੇ ਜੇ ਮਨੁੱਖ 'ਚ ਗੁਰੂ ਨਾਲ ਜੁੜ ਜਾਂਦਾ ਨਾ, ਤੇ ਪਹਿਲਾਂ ਹੀ ਉਸ ਪ੍ਰਮਾਤਮਾ ਦਾ ਆਸਰਾ ਲੈ ਲੈਂਦਾ ਹੈ। ਰਹਿੰਦਾ ਪਰਿਵਾਰ ਵਿੱਚ ਹੀ ਰੱਬ ਦੇ ਪਿਆਰੇ ਹੁੰਦੇ ਆ ਜੀ, ਪਰ ਨਿਰਲੇਪ ਬਿਰਤੀ ਵਾਲੇ ਬਿਰਤੀ ਬਣ ਜਾਂਦੇ ਇਹਨਾਂ ਦੀ। ਬੱਚਿਆਂ ਵਿੱਚ ਰਹਿੰਦੇ ਆ, ਪਰਵਰਿਸ਼ ਵੀ ਕਰਦੇ ਬੱਚਿਆਂ ਦੀ, ਸਭ ਕੁਝ ਕਰਦੇ ਆ, ਮਿਹਨਤ ਵੀ ਕਰਦੇ ਆ ਆਪਦੀ, ਪਰ ਉਹਨਾਂ ਦੀ ਦ੍ਰਿਸ਼ਟੀ ਹੈ ਜਿਹੜੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਜੁੜ ਜਾਂਦੀ ਹੈ। ਅੰਦਰਲੀ ਬਿਰਤੀ ਹੈ ਜਿਹੜੀ ਉਹ ਮਹਾਨ ਬਣ ਜਾਂਦੀ ਹੈ। ਗੁਰੂ ਦਾ ਗਿਆਨ ਉਹਨਾਂ ਨੂੰ ਸਮਝਾ ਜਾਂਦਾ ਹੈ ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਗੁਰੂ ਜੀ ਕਹਿੰਦੇ ਤਾਂ ਸਾਰੇ ਆਪਦੇ ਸੁੱਖ ਨਾਲ ਜੁੜੇ ਹੋਏ ਆ ਮਨਾ, ਜਿੰਨਾ ਚਿਰ ਤੂੰ ਕਮਾਉਣਾ ਹੈ ਨਾ ਓਨਾ ਚਿਰ ਹੀ ਤੇਰੇ ਨਾਲ ਹੈ। ਤੇ ਜਿੱਦੇ ਤੂੰ ਬੈਠ ਗਿਆ ਮੰਜੇ ਦੇ ਉੱਤੇ ਤੇ ਸੱਚਮੁੱਚ ਲਾਂਭੇ ਜਿਹੇ ਦੇਣ ਲੱਗ ਜਾਂਦੇ ਆ, ਲੈ ਵਿਹਲਾ ਬੈਠਾ ਐਵੇਂ ਘਰ ਦੇ ਵਿੱਚ ਐਂ ਬਸ ਅੰਦਰ। ਉਦੋਂ ਬਜ਼ੁਰਗ ਤਾਂ ਬੋਝ ਜਿਹੇ ਲੱਗਣ ਲੱਗ ਜਾਂਦੇ ਆ ਜੀ। ਸੱਚ ਹੈ ਜੀ ਪਿਆਰੋ, ਬਿਲਕੁਲ ਜਮਾਂ। ਉਦੋਂ ਬਜ਼ੁਰਗ ਮਾਂ ਵੀ ਬੋਝ ਜਿਹਾ ਲੱਗਣ ਲੱਗ ਜਾਂਦੀ ਹੈ। ਹਾਂ, ਅੰਦਰ ਦੀ ਅਵਸਥਾ ਬਣ ਜਾਂਦੀ ਹੈ। ਹਾਂ, ਕੋਈ ਬੋਲ ਕੇ ਦੱਸੇ ਨਾ ਦੱਸੇ ਪਿਆਰਿਓ, ਅੰਦਰੋਂ ਜਣਾ ਆਉਣ ਲੱਗ ਜਾਂਦਾ ਵੀ ਬਾਪੂ ਯਾਰ ਹਜੇ ਮਰਦਾ ਹੀ ਨਹੀਂ ਗੱਲ ਆਏ, ਇਹ ਮਰ ਜੇ। ਪਰ ਹਾਂ, ਪਿਆਰ ਵਾਲੇ ਹੈਗੇ ਆ, ਕਈ ਪਿਆਰ ਵਾਲੇ ਵੀ ਹੁੰਦੇ ਆ ਜੀ। ਐ ਨਹੀਂ ਗੱਲ ਵੀ ਸਾਰੇ ਨਹੀਂ ਵੀ ਲੋਕ ਵੀ ਇੰਨੇ ਬੇਕਦਰੇ ਹੋ ਗਏ, ਪਰ ਜ਼ਿਆਦਾ ਤੌਰ ਤੇ ਇਹ ਹੋ ਗਏ ਵੀ ਬਜ਼ੁਰਗਾਂ ਨੂੰ ਅਖੀਰਲੀ ਉਮਰ ਦੇ ਵਿੱਚ ਇਹ ਗੱਲ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਉਹਨਾਂ ਦੇ ਕੋਲ ਨਾ ਤਾਂ ਕੋਈ ਬਹਿੰਦਾ ਗਾ, ਨਾ ਉਹਨਾਂ ਨੂੰ ਇਹ ਪੁੱਛਿਆ ਜਾਂਦਾ ਵੀ ਬਾਪੂ ਤੂੰ ਦਵਾਈ ਬੂਟੀ ਲੈ ਲਈ ਹੈ ਕਿ ਨਹੀਂ ਲੈ ਲਈ, ਨਾ ਹੀ ਉਹਨਾਂ ਦੇ ਲੀੜੇ ਕੱਪੜੇ ਦਾ ਕੋਈ ਬਹੁਤਾ ਖਿਆਲ ਰਹਿੰਦਾ ਗਾ। ਤੇ ਮਗਰੋਂ ਐਵੇਂ ਮੰਜੇ ਬਿਸਤਰੇ ਚੱਕੀ ਫਿਰਨਗੇ ਗੁਰਦੁਆਰਾ ਸਾਹਿਬ ਵੀ ਜਿਉਂਦੇ ਬਾਪੂ ਦੀ ਤਾਂ ਰਜਾਈ ਪਾਟੀ ਪਈ ਹੈ। ਆ ਹੁਣ ਸਿਆਲ ਆਊਗਾ ਨਾ, ਜਿਉਂਦੇ ਬਾਪੂ ਦਾ ਤਾਂ ਲੋਹਗੜ੍ਹ ਕਈ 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 ਬਜ਼ੁਰਗਾਂ ਦਾ ਵੇਖੋ ਟੁੱਟਿਆ ਪਿਆ ਹੁੰਦਾ ਐ, ਜਮਾਂ ਟੁੱਟਿਆ ਲੋਹਗੜ੍ਹ ਹੁੰਦਾ ਗਾ। ਤੇ ਮਗਰੋਂ ਐ ਫਹਿਵਰਤੀਆਂ ਇੱਥੇ ਗੁਰਦੁਆਰਾ ਸਾਹਿਬ ਚੜਾਉਣਗੇ ਫਿਰ ਵੀ ਐਂ ਜਮਾਂ ਸਿਰਹਾਣਾ ਵੀ ਦੇਣਾ ਫਿਰ ਜੀ। ਕਹਿੰਦੇ ਨਾਲ ਅਸੀਂ ਵਿਛਾਈ ਵੀ ਦੇਣੀ ਆ ਫਿਰ। ਉਹ ਭਾਈ ਜਿਉਂਦੇ ਦੇ ਵਿਛਾਈ ਵਿਛਾ ਦਿਆ ਕਰੋ। ਜਿਉਂਦੇ ਦੇ ਤਾਂ ਬਾਪੂ ਦੇ ਵਿਚਾਰੇ ਦਾ ਕਦੇ ਮੰਜਾ ਬਿਸਤਰਾ ਨਹੀਂ ਵੇਖਿਆ ਵੀ ਕਿਹੋ ਜਿਹਾ, ਟੁੱਟਿਆ ਮੰਜਾ ਪਿਆ ਹੁੰਦਾ, ਕਈ ਵਾਰ ਹੇਠਾਂ ਸੇਬੇ ਜਿਹੇ ਨਿਕਲੇ ਪਏ ਹੁੰਦੇ ਆ। ਇਹ ਅਨੁਭਵ ਕਰਿਆ ਕਰੋ ਪਿਆਰੋ, ਮੈਂ ਤਾਂ ਇਹਨਾਂ ਚੀਜ਼ਾਂ ਨੂੰ ਵੇਖਦਾ ਹੁੰਦਾ। ਜਿਉਂਦੇ ਬਾਪੂ ਦੇ ਤਾਂ ਮੰਜੇ ਦੇ ਤਾਂ ਥੱਲੇ ਐਂ ਟੁੱਟਿਆ ਪਿਆ ਹੁੰਦਾ, ਮੁੜ ਕੇ ਨਵਾਂ ਮੰਜਾ ਨਹੀਂ ਮਿਲਦਾ, ਤੇ ਮਰਨ ਤੋਂ ਬਾਅਦ ਇੱਥੇ ਗੁਰਦੁਆਰਾ ਸਾਹਿਬ ਦੇਣਗੇ ਨਵੇਂ ਮੰਜੇ। ਚਲੋ ਹੁਣ ਤਾਂ ਵੈਸੇ ਲੋਕ ਸਿਆਣੇ ਹੋ ਗਏ, ਬਹੁਤ ਘੱਟ ਲੋਕ ਇਹਨਾਂ ਵਹਿਮਾਂ ਭਰਮਾਂ 'ਚ ਪੈਂਦੇ ਆ। ਜਿਉਂਦੇ ਮਾਤਾ ਪਿਤਾ ਦੀ ਸੇਵਾ ਜ਼ਰੂਰ ਕਰੀਏ ਪਿਆਰਿਓ। ਜਿਉਂਦੇ ਜਿਉਂਦਿਆਂ ਨੂੰ ਪੁੱਛਿਆ ਕਰੋ ਰੋਟੀ ਪਾਣੀ ਚਾਹ ਪਾਣੀ ਵਧੀਆ। ਸਭ ਤੋਂ ਪਹਿਲਾਂ ਰੋਟੀ ਬਣ ਕੇ ਬਾਪੂ ਦੀ ਆਵੇ, ਤੱਤੀ ਤੱਤੀ ਰੋਟੀ, ਲੈ ਬੇਬੇ ਲੈ ਬਾਪੂ ਛਕ। ਵੇਖੀ ਖੁਸ਼ੀਆਂ ਆਉਂਦੀਆਂ ਪਿਆਰਿਓ ਘਰ ਦੇ ਵਿੱਚ। ਘਰੇ ਬੈਠੇ ਤੀਰਥ ਤਾਂ ਪਾਣੀ ਨੂੰ ਤਰਸਦੇ ਐ ਤੇ ਬਾਹਰ ਪੁੱਤ ਛਬੀਲਾ ਲਾਉਂਦਾ ਫਿਰਦਾ ਗਾ। ਇਹ ਪ੍ਰਵਾਨ ਨਹੀਂ ਆ। ਸੋ ਮਾਪਿਆਂ ਦੀ ਸੇਵਾ ਕਰਕੇ ਆਪਦੇ ਜੀਵਨ ਨੂੰ ਵੀ ਨਾਲ ਸੁਖਾਲਾ ਬਣਾਈਏ। ਦੁਨੀਆ ਵਿੱਚ ਵੀ ਪਿਆਰਿਓ ਮਾਣ ਮਿਲਦਾ ਗਾ, ਚੇਤੇ ਰੱਖਿਓ ਜੀ। ਸਭ ਪਤਾ ਹੁੰਦਾ ਲੋਕਾਂ ਨੂੰ ਵੀ ਕਿਹੜੇ ਬੰਦੇ ਨੇ ਆਪਦੇ ਮਾਂ ਮਾਤਾ ਪਿਤਾ ਦੀ ਸੇਵਾ ਕੀਤੀ ਹੈ, ਕਿਹੜੇ ਨੇ ਨਹੀਂ ਕੀਤੀ। ਸਭ ਪਤਾ ਹੁੰਦਾ ਪਿੰਡ ਦੇ ਵਿੱਚ, ਕੋਈ ਪਰਦਾ ਨਹੀਂ ਹੁੰਦਾ। ਤੇ ਗੁਰੂ ਤਾਂ ਜਾਣਦਾ ਹੀ ਪਿਆਰਿਓ, ਉਹ ਤਾਂ ਅੰਦਰ ਦੀਆਂ ਜਾਣਦਾ ਤਾਂ ਵੀ ਅੰਦਰ ਫੁਰਨਾ ਕੀ ਲਈ ਫਿਰਦਾ ਹੈ। ਤਾਂ ਗੁਰੂ ਤਾਂ ਫੁਰਨਿਆਂ ਨੂੰ ਬੁੱਝਣ ਵਾਲਾ ਹੈ, ਤੇ ਬੰਦਾ ਗੁਰੂ ਤੋਂ ਲੁਕੋ ਕੀ ਲਏਗਾ ਤੂੰ ਮਨਾ ਮੇਰਿਆ। ਸੋ ਚੰਗੇ ਕਰਮ ਕਰੀਏ, ਫਿਰ ਇਹ ਜਨਮ ਲੋਕ ਸੁਖੀਏ, ਪਰਲੋਕ ਸੁਹੇਲੇ ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।